ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਭਾਈ ਅੰਮ੍ਰਿਤਪਾਲ ਖਾਲਸਾ ਦੇ ਭਰਾ ਹਰਪ੍ਰੀਤ ਹੈਪੀ ਨੂੰ ਲਗਭਗ ਅੱਜ ਤੋਂ ਗਿਆਰਾਂ ਦਿਨ ਪਹਿਲਾਂ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ, ਕਿਉਂਕਿ ਉਸ ਦੇ ਸਾਥੀ ਲਵਪ੍ਰੀਤ, ਇੱਕ ਕਾਰ ਦਾ ਜਿਹੜਾ ਡਰਾਈਵਰ ਸੀ, ਯਾਨੀ ਕਿ ਤਿੰਨਾਂ ਦੇ ਕੋਲੋਂ ਚਾਰ ਗ੍ਰਾਮ ਆਈਸ ਨਾਮ ਦੀ ਡਰੱਗ ਫੜੀ ਗਈ। ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਖਾਲਸਾ ਦੇ ਭਰਾ ਦੇ ਜਿਹੜੇ ਜਿਨ੍ਹਾਂ ਦਾ ਨਾਮ ਹਰਪ੍ਰੀਤ ਹੈਪੀ ਹੈ, ਉਸ ਦਾ ਸੈਂਪਲ ਵੀ ਲਿਆ ਗਿਆ। ਸੈਂਪਲ ਦੇ ਵਿੱਚ ਉਹ ਡਰੱਗ ਜਿਹੜੇ ਪੋਜ਼ਿਟਿਵ ਪਾਏ ਗਏ। ਦੂਜੇ ਪਾਸੇ ਜੇ ਗੱਲ ਕਰੀਏ, ਸਾਰੀਆਂ ਹੀ ਸਿਆਸੀ ਪਾਰਟੀਆਂ ਨੇ, ਖਾਸ ਕਰਕੇ ਕਾਂਗਰਸ ਦੇ ਸੀਨੀਅਰ ਆਗੂ ਸੁਖਪਾਲ ਸਿੰਘ ਖਹਿਰਾ, ਰਾਜਾ ਵੜਿੰਗ, ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਜ਼ਿੰਮੇਵਾਰ ਠਹਿਰਾਇਆ ਸੀ ਆਮ ਆਦਮੀ ਪਾਰਟੀ ਅਤੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਉਹਨਾਂ ਨੇ ਕਿਹਾ ਕਿ ਜਿਹੜੀ ਪੰਜਾਬ ਦੀ ਪੁਲਿਸ ਹੈ, ਪੰਜਾਬ ਦੀ ਜਿਹੜੀ ਅਫਸਰਸ਼ਾਹੀ ਹੈ, ਉਹ ਸਰਕਾਰ ਦੀ ਹੱਥਾਂ ਦੀ ਕਠਪੁਤਲੀ ਬਣੀ ਹੋਈ ਹੈ, ਜਿਵੇਂ ਉਹ ਕਹਿੰਦੇ ਨੇ ਉਵੇਂ ਉਹ ਜਿਹੜਾ ਹੈ ਕਰਦੇ ਨੇ। ਇਹ ਵੱਡੇ ਇਲਜ਼ਾਮ ਲਗਾਏ ਸੀ ਸੁਖਪਾਲ ਸਿੰਘ ਖਹਿਰਾ ਨੇ। ਦੂਸਰੇ ਪਾਸੇ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਜਾਂ ਹੋਰ ਜਿਹੜੇ ਸਿੱਖ ਆਗੂ ਸੀ, ਉਹਨਾਂ ਵੀ ਭਾਈ ਅੰਮ੍ਰਿਤਪਾਲ ਖਾਲਸਾ ਦੇ ਬ੍ਰਦਰ ਹੈਪੀ ਨੂੰ ਨਿਰਦੋਸ਼ ਦੱਸਿਆ ਸੀ। ਇਸ ਤੋਂ ਬਾਅਦ ਲਗਭਗ ਉਹ ਗਿਆਰਾਂ ਤੋਂ ਬਾਰਾਂ ਦਿਨ ਜੇਲ੍ਹ ਦੇ ਵਿੱਚ ਰਹੇ, ਲੇਕਿਨ ਅੱਜ ਜਿਹੜੀ ਹੈ ਉਹਨਾਂ ਦੀ, ਯਾਨੀ ਕਿ ਹਰਪ੍ਰੀਤ ਹੈਪੀ ਅਤੇ ਨਾਲ ਉਹਨਾਂ ਦੇ ਇੱਕ ਸਾਥੀ ਸੀ ਜਿਸ ਦਾ ਨਾਮ ਲਵਜੀਤ ਸਿੰਘ ਦੱਸਿਆ ਜਾ ਰਿਹਾ ਹੈ, ਉਹਨਾਂ ਨੂੰ ਅੱਜ ਜਿਹੜੀ ਹੈ ਹੇਠਲੀ ਅਦਾਲਤ ਯਾਨੀ ਕਿ ਸੈਸ਼ਨ ਕੋਰਟ ਜਲੰਧਰ ਦੇ ਵਿੱਚੋਂ ਜ਼ਮਾਨਤ ਮਿਲ ਗਈ ਹੈ। ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਅੰਮ੍ਰਿਤਪਾਲ ਖਾਲਸਾ ਦੇ ਪਰਿਵਾਰ ਨੇ ਧੰਨਵਾਦ ਕੀਤਾ ਹੈ ਸਾਰੇ ਲੋਕਾਂ ਦਾ, ਜਿਨ੍ਹਾਂ ਨੇ ਦੁੱਖ ਦੀ ਘੜੀ ਦੇ ਵਿੱਚ ਉਸ ਦੇ ਪਰਿਵਾਰ ਦਾ ਸਾਥ ਦਿੱਤਾ ਸੀ। ਇਸ ਨੂੰ ਲੈ ਕੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਹਰਪ੍ਰੀਤ ਹੈਪੀ ਪੱਤਰਕਾਰਾਂ ਦੇ ਰੂਬਰੂ ਹੋਣਗੇ ਜਾਂ ਉਹਨਾਂ ਨਾਲ ਗੱਲਬਾਤ ਕਰਨਗੇ, ਫਿਰ ਪਤਾ ਲੱਗੇਗਾ ਜਿਹੜੀ ਆਈਸ ਨਾਮ ਦੀ ਡਰੱਗ ਚਾਰ ਗ੍ਰਾਮ ਉਹਨਾਂ ਤਿੰਨਾਂ ਨੌਜਵਾਨਾਂ ਦੇ ਕੋਲ ਫੜੀ ਗਈ ਸੀ, ਜਿਸ ਦੀ ਇਨਵੋਲਵਮੈਂਟ ਹਰਪ੍ਰੀਤ ਹੈਪੀ ਦੀ ਵੀ ਦੱਸੀ ਜਾ ਰਹੀ ਸੀ, ਜਿਸ ਦਾ ਜਿਹੜਾ ਸੈਂਪਲ ਹੈ, ਯੂਰਨ ਪਿਸ਼ਾਬ ਦਾ ਜਿਹੜਾ ਸੈਂਪਲ ਲਿਆ ਗਿਆ ਸੀ, ਉਹ ਪੋਜ਼ਿਟਿਵ ਪਾਇਆ ਗਿਆ ਸੀ। ਇਸ ਨੂੰ ਲੈ ਕੇ ਹੁਣ ਹਰਪ੍ਰੀਤ ਹੈਪੀ, ਜੋ ਭਾਈ ਅੰਮ੍ਰਿਤਪਾਲ ਖਾਲਸਾ ਦੇ ਭਰਾ ਨੇ, ਜਿਨ੍ਹਾਂ ਨੇ ਲੋਕ ਸਭਾ ਦੀ ਚੋਣ ਜਿੱਤੀ ਸੀ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ ਐਜ਼ ਏ ਆਜ਼ਾਦ ਉਮੀਦਵਾਰ, ਇੱਕ ਲੱਖ ਤੋਂ ਬਾਨਵੇਂ ਹਜ਼ਾਰ ਦੇ ਵੱਧ ਫਰਕ ਦੇ ਨਾਲ ਜੇਤੂ ਰਹੇ ਸੀ। ਲੇਕਿਨ ਹੁਣ ਇਹ ਦੇਖਣਾ ਹੋਵੇਗਾ ਕਿ ਹਰਪ੍ਰੀਤ ਹੈਪੀ ਤੇ ਜਿਹੜੇ ਇਲਜ਼ਾਮ ਲੱਗੇ ਨੇ, ਜਿੰਨੇ ਦਿਨ ਉਹ ਜੇਲ੍ਹ 'ਚ ਰਹਿ ਕੇ ਆਏ ਨੇ, ਉਹ ਕੀ ਖੁਲਾਸੇ ਕਰਦੇ ਨੇ, ਕੀ ਕੁੱਟਮਾਰ ਹੋਈ ਹੈ, ਰਿਮਾਂਡ ਹੋਇਆ ਹੈ, ਕਿਸ ਤਰ੍ਹਾਂ ਦੀਆਂ ਗੱਲਾਂ ਪੁੱਛੀਆਂ ਗਈਆਂ ਨੇ, ਜਾਂ ਉਹਨਾਂ ਤੇ ਕੋਈ ਸਿਆਸੀ ਜਾਂ ਸਰਕਾਰ ਦਾ ਦਬਾਅ ਤਾਂ ਨਹੀਂ, ਪ੍ਰੈਸ਼ਰਾਈਜ਼ ਤਾਂ ਨਹੀਂ ਕੀਤਾ ਗਿਆ। ਇਹਨਾਂ ਸਾਰੀਆਂ ਗੱਲਾਂ ਦਾ ਖੁਲਾਸਾ ਜਿਹੜਾ ਹੈ ਅੱਜ ਦੁਪਹਿਰ ਤੋਂ ਬਾਅਦ ਹੋਵੇਗਾ। ਹਰਪ੍ਰੀਤ ਹੈਪੀ ਜਿਹੜੇ ਨੇ ਉਹ ਅੱਜ ਕਾਨਫਰੰਸ ਕਰਨਗੇ ਆਪਣੇ ਹਲਕੇ ਹਲਕਾ ਸ਼੍ਰੀ ਖਡੂਰ ਸਾਹਿਬ ਦੇ ਵਿੱਚ ਆ ਕੇ।